ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ? ਉਹ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਰ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਵਾਂ ਚੱਜ ਦੀਆਂ,
ਹਰ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਵਾਂ ਚੱਜ ਦੀਆਂ। ਉਹ ਪਿਓ ਨੂੰ ਆਖੇ ਡੈਡੀ, ਸਹੁਰੇ ਨੂੰ ਕੰਜਰ ਕਹਿੰਦੀ ਆ, ਆਪ ਫੋਨ ਤੇ ਭਾਬੀਆਂ ਨੂੰ ਨਿਤ ਮੱਤਾਂ ਦਿੰਦੀ ਆ। ਪਹਿਲੋਂ ਆਪਣੀ ਪੀੜੀ ਥੱਲੇ ਆਪ ਤਾਂ ਨਿਗਾਹ ਵੀ ਮਾਰੀ ਨਹੀਂ, ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰ
ਬਣਦੀ ਨਾ ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰ ਬਣਦੀ ਨਾ ਧੀ।